ਨਮਸਕਾਰ ਜੀ, ਮੇਰਾ ਨਾਮ ਹੈ Bindu Verma. ਮੈਨੂੰ ਇਸ ਯੋਗਾ ਕਲਾਸ ਲਗਾਉਂਦੇ ਹੋਏ ਤਕਰੀਬਨ ਦਸ ਮਹੀਨੇ ਹੋ ਚੁੱਕੇ ਨੇ। ਮੈਨੂੰ ਇਸ ਦੇ ਨਾਲ ਬਹੁਤ ਹੀ ਫਾਇਦਾ ਹੋਇਆ ਹੈ। ਮੈਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਸੀ, ਯੂਰਿਕ ਐਸਿਡ ਮੇਰਾ ਵੱਧਦਾ ਸੀਗਾ ਤੇ ਮੇਰਾ ਵਜ਼ਨ ਵੀ ਬਹੁਤ ਜ਼ਿਆਦਾ ਸੀ। ਲੇਕਿਨ ਇਹ ਯੋਗਾ ਕਲਾਸ ਲਗਾਉਣ ਦੇ ਨਾਲ ਮੈਨੂੰ ਇਸ ਤਿੰਨਾਂ ਚੀਜ਼ਾਂ ਤੋਂ ਬਹੁਤ ਹੀ ਫਰਕ ਆ, ਮੇਰੇ ਵਜ਼ਨ ਨੂੰ ਵੀ ਬਹੁਤ ਫਰਕ ਪੈ ਰਿਹਾ ਆ। ਮੈਂ ਇਸ ਕਰਕੇ ਸਾਡੇ ਸੀਐਮ ਜੀ ਸ਼੍ਰੀ bhagwant mann ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਲਈ, ਸਾਡੀ ਸਿਹਤ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਆ। ਇਸ ਕਰਕੇ ਉਹਨਾਂ ਨੇ ਸਾਡੇ ਵਾਸਤੇ ਯੋਗੇ ਟੀਚਰ ਸਾਨੂੰ ਦਿੱਤੇ ਨੇ ਯੋਗਾ ਕਰਾਉਣ ਵਾਲੇ। ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਨੂੰ ਯੋਗਾ ਕਰਾਉਂਦੇ ਨੇ, ਜਿਹਦਾ ਕਿ ਲਾਭ ਅਸੀਂ ਸਾਰੇ ਜਣੇ ਬਹੁਤ ਵਧੀਆ ਉਠਾ ਵੀ ਰਹੇ ਨੇ।